ਜਿਹੜੀਆਂ ਘਟਨਾਵਾਂ ਆਉਣ ਵਾਲੇ ਸਮੇਂ 'ਚ ਘਟ ਸਕਦੀਆਂ ਨੇ, ਉਹਨਾਂ ਨੂੰ ਲੈ ਕੇ ਪਹਿਲਾਂ ਹੀ ਸਤਰਕ ਨੇ ਅਰਵਿੰਦ kejriwal ਤੇ aamadmiparty, ਜਾਂ ਫਿਰ ਇੱਕ ਤਰ੍ਹਾਂ ਇੱਕ ਦੂਜੇ ਦੇ ਉੱਪਰ ਜੋ ਇਲਜ਼ਾਮਬਾਜ਼ੀ ਹੋ ਰਹੀ ਹੈ ਉਸ ਨੂੰ ਲੈ ਕੇ ਪਹਿਲਾਂ ਤੋਂ ਹੀ ਤਿਆਰੀਆਂ ਖਿੱਚੀਆਂ ਜਾ ਰਹੀਆਂ ਨੇ?
ਕਿ ਦੇਖੋ, ਇਹਦੇ ਨਤੀਜੇ ਕੱਲ੍ਹ ਆਉਣੇ ਆ, ਪਰ ਅੱਜ ਹੀ ਅਰਵਿੰਦ kejriwal ਦੇ ਘਰੇ ਕੇਂਦਰ ਦੀ ਟੀਮ ਪਹੁੰਚ ਗਈ ਹੈ। ਪਰ ਇਸ ਵੇਲੇ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਪੁਰਾਣੇ ਵਿਧਾਇਕ ਵੀ ਹੈ ਜਾਂ ਜਿਹੜੇ ਉਮੀਦਵਾਰ ਹੈ, ਉਹਨਾਂ ਨੂੰ ਕਈ ਗੱਲਾਂ ਇਸ ਤਰ੍ਹਾਂ ਦਾ ਨੋਟਿਸ ਮਿਲਿਆ ਜਾਂ ਇਸ ਤਰ੍ਹਾਂ ਦੀ ਜਾਣਕਾਰੀ ਮਿਲੀ ਹੈ ਕਿ ਭਾਜਪਾ ਵਾਲੇ ਫੋਨ ਕਰਕੇ ਕਹਿ ਰਹੇ ਜੀ 15 ਕਰੋੜ ਲੈ ਲਓ, ਸਾਡੇ ਨਾਲ ਆ ਕੇ ਬੈਠੋ।
ਇਸ ਸੱਤਾ ਦਾ ਅਸਰ punjab ਤੇ ਕਿਸ ਤਰ੍ਹਾਂ ਪੈ ਸਕਦਾ ਹੈ, ਕਿਸ ਤਰ੍ਹਾਂ ਲੱਗਦਾ ਹੈ? ਕਿਉਂਕਿ ਅਕਸਰ ਮਾਹਰ ਜ਼ਿਕਰ ਕਰ ਰਹੇ ਨੇ ਕਿ punjab ਵੀ ਇਸ ਦਾਇਰੇ ਦੇ ਅੰਦਰ ਹੈ। ਤੁਸੀਂ ਕਿਵੇਂ?
ਮੀਡੀਆ 'ਚ ਕਹਿ ਰਹੇ ਕਿ ਦੇਖੋ ਜੀ, ਇੱਕ ਦਿਨ ਦੀ ਗੱਲ ਹੈ, ਦਿੱਲੀ 'ਚ ਤਾਂ ਸਰਕਾਰ ਜਾਏਗੀ ਜਾਏਗੀ, punjab 'ਚ ਵੀ ਜਾਏਗੀ। punjab 'ਚੋਂ ਜੇ ਆਪਦੀ ਸਰਕਾਰ ਜਾਏਗੀ ਤੇ ਕਿਹਦੀ ਸਰਕਾਰ ਆਏਗੀ, ਜੇ ਭਾਜਪਾ ਵਾਲਿਆਂ ਨੂੰ ਪੁੱਛਿਆ ਜਾਵੇ, ਇਹਦਾ ਜਵਾਬ ਦੇਣਾ ਉਹਨਾਂ ਲਈ ਬੜਾ ਮੁਸ਼ਕਲ ਹੈ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਗੱਲ ਕਰਾਂਗੇ ਦਿੱਲੀ ਚੋਣਾਂ ਦੇ ਜੋ ਨਤੀਜੇ ਆਉਣੇ ਨੇ ਕੱਲ੍ਹ ਨੂੰ, ਉਸ ਤੋਂ ਪਹਿਲਾਂ ਦਿੱਲੀ ਦੇ ਵਿੱਚ ਜਿਸ ਤਰ੍ਹਾਂ ਦੀ ਹਲਚਲ ਹੋ ਰਹੀ ਹੈ ਉਸ ਨੂੰ ਲੈ ਕੇ ਕਾਫੀ ਕੁਝ ਉੱਭਰ ਕੇ ਸਾਹਮਣੇ ਆ ਰਿਹਾ। ਤੇ ਉਧਰ ਨਾਲ ਹੀ ਟਰੈਵਲ ਏਜੰਟ ਨੇ ਜਿਹੜੇ ਕੀ ਕਹਿ ਸਕਦੇ ਹਾਂ ਕਿ ਜਿਹੜੇ ਠੱਗ ਏਜੰਟ ਨੇ, ਉਹਨਾਂ ਦੇ ਉੱਪਰ ਚੂੜੀ ਕੱਸ ਦਿੱਤੀ ਹੈ punjab ਤੇ ਹਰਿਆਣਾ ਸਰਕਾਰ ਨੇ। ਇਸ ਤੋਂ ਇਲਾਵਾ ਹੋਰ ਵੀ ਵੱਖ-ਵੱਖ ਵਿਸ਼ੇ ਨੇ, ਗੱਲਬਾਤ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ। ਸਿੱਧੂ ਸਾਹਿਬ, ਬਹੁਤ ਸਵਾਗਤ ਹੈ ਤੁਹਾਡਾ।
ਬੜਾ ਮਿਹਰਬਾਨੀ, ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਲਓ ਸਵਾਲ ਅਹਿਮ ਮੁੱਦਿਆਂ ਉੱਪਰ।
ਜੀ। ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰਾਂਗੇ ਦਿੱਲੀ ਦੀ। ਕੱਲ੍ਹ ਨਤੀਜੇ ਆਉਣੇ ਨੇ, ਇਸ ਟਾਈਮ ਤੱਕ ਤਾਂ ਸਭ ਕੁਝ ਸਾਫ਼ ਹੋ ਜਾਣਾ ਕੱਲ੍ਹ ਨੂੰ, ਹਾਲਾਂਕਿ ਦੁਪਹਿਰ 12 ਵਜੇ ਤੱਕ ਸਥਿਤੀ ਕਾਫੀ ਕਲੀਅਰ ਹੋ ਜਾਏਗੀ, ਪਰ ਹਲਚਲ ਅੱਜ ਤੋਂ ਹੀ ਸ਼ੁਰੂ ਹੋ ਗਈ ਹੈ। ਅਰਵਿੰਦ kejriwal ਹੁਣਾਂ ਨੇ ਪਹਿਲਾਂ ਆਪਣੇ ਉਮੀਦਵਾਰਾਂ ਦੇ ਨਾਲ ਆਪਣੇ ਘਰੇ ਬੈਠਕ ਕੀਤੀ, ਜਿਸ ਤੋਂ ਬਾਅਦ ਸੰਜੇ ਸਿੰਘ ਨੇ ਉਹਨਾਂ ਨੇ ਲੋਟਸ ਆਪਰੇਸ਼ਨ ਹੈ ਜਿਹੜਾ ਉਹਦਾ ਮੁੱਦਾ ਫਿਰ ਦੁਬਾਰਾ ਚੱਕ ਲਿਆ, ਜਿਸ ਤੋਂ ਬਾਅਦ ਹੁਣ ਉਪ ਰਾਜਪਾਲ ਨੇ ਹੁਕਮ ਦਿੱਤੇ ਨੇ ACB ਨੂੰ ਕਿ ਇਹਦੀ ਜਾਂਚ ਕਰੋ। ਸੋ ਕਿਤੇ ਨਾ ਕਿਤੇ ਲੱਗਦਾ ਹੈ ਕਿ ਜਿਹੜੀਆਂ ਘਟਨਾਵਾਂ ਆਉਣ ਵਾਲੇ ਸਮੇਂ 'ਚ ਘਟ ਸਕਦੀਆਂ ਨੇ, ਉਹਨਾਂ ਨੂੰ ਲੈ ਕੇ ਪਹਿਲਾਂ ਹੀ ਸਤਰਕ ਨੇ ਅਰਵਿੰਦ kejriwal ਤੇ aamadmiparty, ਜਾਂ ਫਿਰ ਇੱਕ ਤਰ੍ਹਾਂ ਇੱਕ ਦੂਜੇ ਦੇ ਉੱਪਰ ਜੋ ਇਲਜ਼ਾਮਬਾਜ਼ੀ ਹੋ ਰਹੀ ਹੈ ਉਸ ਨੂੰ ਲੈ ਕੇ ਪਹਿਲਾਂ ਤੋਂ ਹੀ ਤਿਆਰੀਆਂ ਖਿੱਚੀਆਂ ਜਾ ਰਹੀਆਂ ਨੇ?
ਬਿਲਕੁਲ ਭਰਾ, ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਦੇਖੋ, ਕੱਲ੍ਹ ਦਿੱਲੀ ਵਿਧਾਨ ਸਭਾ ਦੇ ਨਤੀਜੇ ਆਉਣੇ, 8 ਫਰਵਰੀ ਹੈ। ਮੈਂ ਕਹਾਂਗਾ ਕਿ ਜਿਹਨੇ ਇਲੈਕਸ਼ਨ ਲੜੀ ਹੈ ਦਿੱਲੀ, ਜਿਨ੍ਹਾਂ ਨੇ ਵੋਟਾਂ ਪਾਈਆਂ, ਉਹਨਾਂ ਨੂੰ ਤਾਂ ਇੰਤਜ਼ਾਰ ਹੈ ਹੀ ਹੈ। ਮੈਨੂੰ ਇਹ ਲੱਗਦਾ ਕਿ ਸੱਤ ਸਮੁੰਦਰੋਂ ਪਾਰ ਵੀ ਜਿਹੜੇ ਪੰਜਾਬੀ ਜਾਂ ਇੰਡੀਅਨ ਬੈਠੇ ਹੈ, ਉਹਨਾਂ ਦੀਆਂ ਨਜ਼ਰਾਂ ਵੀ ਇਸ ਮੁੱਦੇ ਦੇ ਉੱਤੇ ਟਿਕੀਆਂ ਹੈ। ਇਲੈਕਸ਼ਨ ਦੇ ਨਤੀਜੇ, ਜਿੱਦਾਂ ਆਪਾਂ ਕਹਿ ਰਹੇ ਹਾਂ, ਵੋਟਾਂ ਦੀ ਗਿਣਤੀ ਭਲਕੇ ਹੈ, ਕੱਲ੍ਹ ਇਸ ਵੇਲੇ ਤੱਕ ਸਥਿਤੀ ਸਾਫ਼ ਹੋ ਜਾਏਗੀ, ਬਿਲਕੁਲ ਸਹੀ ਹੈ। ਪਰ ਉਹਨਾਂ ਚੋਣਾਂ ਨਾਲ ਜਿਹੜੇ ਜੁੜੇ ਮੁੱਦੇ ਹੈ, ਉਹਨਾਂ ਦੇ ਪਟਾਕੇ ਤਾਂ ਅੱਜ ਹੀ ਚੱਲਣੇ ਸ਼ੁਰੂ ਹੋ ਗਏ ਆ। ਅੱਜ ਆਪਾਂ ਜਦੋਂ ਗੱਲ ਕਰ ਰਹੇ ਹਾਂ ਇਲੈਕਸ਼ਨ ਤੋਂ ਐਨ ਇੱਕ ਦਿਨ ਪਹਿਲਾਂ, ਅਕਸਰ ਬਹੁਤ ਕੁਝ ਇਸ ਵੇਲੇ ਸਾਡੇ ਦੇਸ਼ ਦੀ ਪੋਲਿਟਿਕਸ ਦੇ ਅੰਦਰ ਅਜਿਹਾ ਵਾਪਰ ਰਿਹਾ ਜਿਹੜਾ ਸ਼ਾਇਦ ਪਹਿਲੇ ਕਦੇ ਨਹੀਂ ਸੀ ਵਾਪਰਿਆ। ਹੁਣ ਨਤੀਜੇ ਕੱਲ੍ਹ ਆਉਣੇ ਆ, ਤਾਂ ਉਸ ਤੋਂ ਐਨ ਇੱਕ ਦਿਨ ਪਹਿਲਾਂ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਕਹਿ ਲਓ, aamadmiparty ਦੇ ਸੁਪਰੀਮੋ ਕਹਿ ਲਓ ਅਰਵਿੰਦ kejriwal ਤੇ ਦੂਜੇ ਇੱਦਾਂ ਹੀ ਕੱਦਾਵਰ ਆਗੂ ਜਿਹੜਾ ਸੰਜੇ ਸਿੰਘ, ਦੋਹਾਂ ਦੇ ਘਰਾਂ 'ਚ ਜਿਹੜਾ ਹੈਗਾ ਇਨਕਮ ਟੈਕਸ ਜਿਹੜੀ ਟੀਮ ਹੈ ਉਹ ਛਾਪੇਮਾਰੀ ਕਰ ਰਹੀ ਹੈ। ਕ੍ਰਾਈਮ ਬ੍ਰਾਂਚ ਵੱਲੋਂ ਉਹਨਾਂ ਵੱਲੋਂ ਜਿੱਦਾਂ ਦੀ ਟੀਮ ਦਾ ਗਠਨ ਕੀਤਾ ਗਿਆ। ਮੁੱਦਾ ਬੇਸ਼ੱਕ ਇਲਜ਼ਾਮ ਤਰਾਸ਼ੀ ਦਾ ਹੈ, ਪਰ ਮਜ਼ਾ ਸਵਾਲ ਇਸ ਗੱਲ ਦਾ ਹੈ ਕਿ ਦੇਖੋ, ਇਹਦੇ ਨਤੀਜੇ ਕੱਲ੍ਹ ਆਉਣੇ ਆ, ਪਰ ਅੱਜ ਹੀ ਅਰਵਿੰਦ kejriwal ਦੇ ਘਰੇ ਕੇਂਦਰ ਦੀ ਟੀਮ ਪਹੁੰਚ ਗਈ ਹੈ, ਇਹਦੇ ਸੰਜੇ ਸਿੰਘ ਦੇ ਘਰੇ। ਹੁਣ ਜੇ ਅਰਵਿੰਦ kejriwal ਦੇ ਘਰ ਕਿਤੇ ਤਾਂ ਇਲੈਕਸ਼ਨ ਦੀਆਂ ਗੱਲਾਂ ਆਉਣੀਆਂ ਸੀ, ਕਿੱਥੇ ਹੁਣ ਛਾਪੇਮਾਰੀ ਦੀ ਗੱਲ ਹੋ ਰਹੀ ਹੈ। ਜਦੋਂ ਆਪਾਂ ਗੱਲ ਕਰ ਰਹੇ ਹਾਂ ਨਾ, ਇਸ ਮੌਕੇ ਤੇ ਟੀਮ ਉਹਨਾਂ ਦੇ ਘਰ ਬੈਠੀ ਅੰਦਰ ਜਾਣ ਦੀ ਇੰਤਜ਼ਾਰ ਕਰ ਰਹੀ ਹੈ। ਦੂਜੇ ਪਾਸੇ ਅਰਵਿੰਦ kejriwal ਵੀ ਪੂਰੇ ਹੰਢੇ ਵੇ ਮੰਜੇ ਵੇ ਆਪਾਂ ਕਹਿ ਸਕਦੇ ਹਾਂ ਰਾਜਸੀ ਆਗੂ ਹੈ। ਉਹਨਾਂ ਵੱਲੋਂ ਜਿਹੜੀ ਕਾਨੂੰਨੀ ਮਾਹਰਾਂ ਦੀ ਆਪਣੀ ਟੀਮ ਹੈ ਉਹਨੂੰ ਇਕੱਠਾ ਕੀਤਾ ਹੋਇਆ। ਉਹ ਕਹਿੰਦੇ ਕਿ ਤੁਸੀਂ ਇਸ ਤਰ੍ਹਾਂ ਦਾ ਬਗੈਰ ਨੋਟਿਸ ਦਿੱਤਿਆਂ ਕਿਸੇ ਦੇ ਘਰ ਆ ਕੇ ਛਾਪੇਮਾਰੀ ਕਰ ਹੀ ਨਹੀਂ ਸਕਦੇ। ਸੋ ਇੱਕ ਵੱਡਾ ਸਵਾਲ ਇਸ ਵੇਲੇ ਜਿਹੜਾ ਸਭ ਤੋਂ ਵੱਡਾ ਪੋਲੀਟੀਕਲ ਤੌਰ ਤੇ ਜੇ ਆਪਾਂ ਕਹੀਏ ਦੇਸ਼ ਦੀ ਰਾਜਨੀਤੀ ਦਾ, ਉਹ ਇਹ ਬਣਿਆ ਕਿ ਇਲੈਕਸ਼ਨ ਤੋਂ ਐਨ ਇੱਕ ਦਿਨ ਪਹਿਲਾਂ ਜਿਹੜਾ ਭਾਜਪਾ ਤੇ ਆਪ ਸਥਿਤੀ ਜਿਹੜੀ ਟਕਰਾਅ ਵਾਲੀ, ਸਿਖਰ ਵਾਲੀ ਬਣੀ ਵੀ ਹੈ। ਨਤੀਜਿਆਂ ਤੋਂ ਬਾਅਦ ਕੀ ਹੋਏਗਾ, ਕੌਣ ਜਿੱਤੇਗਾ, ਕੌਣ ਹਾਰੇਗਾ, ਉਹਦੇ ਬਾਰੇ ਤਾਂ ਆਪਾਂ ਨੂੰ ਸਪੈਕੂਲੇਸ਼ਨ ਕਰਨੀ ਬਣਦੀ ਵੀ ਨਹੀਂ, ਕਿਉਂਕਿ ਹੁਣ ਬਰੂਹਾਂ ਦੇ ਨਤੀਜੇ ਹੋਰ ਕੁਝ ਘੰਟਿਆਂ ਤੱਕ ਨਤੀਜਿਆਂ ਦੀ ਗੱਲ ਆਪਾਂ ਕਰਨੀ ਸ਼ੁਰੂ ਕਰ ਦਿਆਂਗੇ। ਜਿਉਂ ਹੀ ਦਿਨ ਚੜ੍ਹੇਗਾ, ਠਾਹ ਠਾਹ ਕਰਕੇ ਆਉਣਾ ਸ਼ੁਰੂ ਹੋ ਜਾਏਗਾ ਕਿ ਕੌਣ ਅੱਗੇ ਜਾ ਰਿਹਾ, ਕੌਣ ਪਿੱਛੇ ਰਹਿ ਗਿਆ, ਕਿਹੜਾ ਮੰਤਰੀ ਜਿੱਤ ਰਿਹਾ, ਕਿਹੜਾ ਅੱਗੇ ਹੈ, ਬਹੁਤ ਕੁਝ ਵਾਪਰਨ ਵਾਲਾ ਹੈ। ਪਰ ਉਸ ਤੋਂ ਪਹਿਲਾਂ ਅੱਜ ਦੇ ਦਿਨ ਤੇ ਹੁੰਦਾ ਆਮ ਤੌਰ ਤੇ ਅਸੀਂ ਮੀਡੀਆ ਵਾਲੇ ਮਿੱਤਰ ਆ, ਉਹ ਵੀ ਜਿਹੜੇ ਫੋਟੋਗ੍ਰਾਫੀ ਕਰਦੇ ਆ ਜਾਂ ਨਿਊਜ਼ ਲੈਂਦੇ ਆ, ਰਿਪੋਰਟਿੰਗ ਕਰਦੇ ਆ, ਉਹ ਸਾਰੀ ਇਹੀ ਕਰਦੇ ਆ ਕਿ ਦੇਖੋ ਜੀ ਕਿੰਨੇ ਜ਼ਬਰਦਸਤ ਇੰਤਜ਼ਾਮ ਹੈ, ਸੁਰੱਖਿਆ ਦੇ ਇੰਤਜ਼ਾਮ ਹੈ, ਸੁਰੱਖਿਆ ਦੇ ਉਪਰਾਲੇ ਕੀਤੇ ਜਾ ਰਹੇ ਆ, ਕਿਸੇ ਕਿਸਮ ਦੀ ਗੜਬੜ ਨਾ ਹੋਵੇ। ਉਹ ਸਾਰੇ ਪ੍ਰਬੰਧਾਂ ਦਾ ਵੇਰਵਾ ਦਿੱਤਾ ਜਾਂਦਾ ਹੈ ਔਰ ਚੋਣ ਕਮਿਸ਼ਨ ਵੱਲੋਂ ਵੀ ਇਹੋ ਜਿਹੇ ਬਿਆਨ ਜਾਰੀ ਕੀਤੇ ਜਾਂਦੇ ਆ ਕਿ ਇਲੈਕਸ਼ਨ ਦੇ ਜਿਹੜੇ ਨਤੀਜੇ ਆ ਬਿਲਕੁਲ ਨਿਰਪੱਖ ਢੰਗ ਨਾਲ ਚੋਣ ਹੋਏਗੀ, ਕਿਸੇ ਤਰ੍ਹਾਂ ਦੀ ਗੜਬੜ ਨਹੀਂ ਹੋਏਗੀ। ਉਹ ਸਾਰਾ ਕੋਈ ਤਾਂ ਸਾਇਲੈਂਟ ਹੈ।
ਚੁੱਪ ਹੈ ਸਾਰੇ ਕੁਝ ਬਾਰੇ। ਜੋ ਕੁਝ ਆ ਰਿਹਾ ਹੈ ਕਿ ਅਰਵਿੰਦ kejriwal ਦੇ ਘਰੇ ਇਨਕਮ ਟੈਕਸ ਜਿਹੜੀ ਹੈਗੀ ਆ, ਉਹਨਾਂ ਦੀ ਕ੍ਰਾਈਮ ਬ੍ਰਾਂਚ, ਜਿਹੜੀ ਉਹਨਾਂ ਦੀ ਕ੍ਰਾਈਮ ਟੀਮ ਕੰਮ ਕਰਦੀ ਹੈ ਬਿਊਰੋ ਦੀ, ਉਹ ਪਹੁੰਚੀ ਵੀ ਹੈ ਪੁੱਛ ਪੜਤਾਲ ਕਰਨ ਦੇ ਲਈ। ਕੀ ਨਿਕਲੇਗਾ, ਕੀ ਨਹੀਂ ਨਿਕਲੇਗਾ, ਬਾਅਦ ਦੀ ਗੱਲ ਹੈ। ਯਾਨੀ ਇੱਕ ਵੱਖਰੀ ਕਿਸਮ ਦਾ ਇਸ ਦੇਸ਼ ਦੀ ਪੋਲਿਟਿਕਸ ਦੇ ਅੰਦਰ ਟਕਰਾਅ ਦਾ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਦਿੱਲੀ ਦੇ ਅੰਦਰ ਜਿਹੜੀਆਂ ਚੋਣਾਂ ਲੜੀਆਂ ਗਈਆਂ ਵਿਧਾਨ ਸਭਾ ਦੇ ਆਪਾਂ ਗੱਲ ਕਰਦੇ ਹਾਂ, ਉਹਦੇ 'ਚ ਆਪ ਤੇ ਭਾਜਪਾ ਦੋ ਹੀ ਵੱਡੀਆਂ ਧਿਰਾਂ ਸੀ। ਦੋਨਾਂ ਦਾ ਚੋਣਾਂ ਦੇ ਚੱਲਦਿਆਂ ਬਹੁਤ ਵਾਰੀ ਟਕਰਾਅ, ਇਲਜ਼ਾਮ ਤਰਾਸ਼ੀ, ਕੋਈ ਮੁੱਦਾ ਛੱਡਿਆ ਨਹੀਂ ਗਿਆ ਜਿਹਦੇ ਤੇ ਇੱਕ ਦੂਜੇ ਤੇ ਇਲਜ਼ਾਮ ਤਰਾਸ਼ੀ ਨਾ ਕਰੀ ਜਾਵੇ। ਸੋ ਦੋਨੇ ਤਰ੍ਹਾਂ ਦਾ ਦੇ ਨਤੀਜੇ ਤਾਂ ਆਉਣੇ, ਪਰ ਹੁਣ ਟਕਰਾਅ ਵੱਖਰੇ ਰੂਪ 'ਚ ਵੇਖਣ ਨੂੰ ਮਿਲ ਰਿਹਾ। ਕਿਉਂ, ਕੀ ਵਜ੍ਹਾ ਹੈ? ਇਸ ਕਰਕੇ ਕਿ ਅਰਵਿੰਦ kejriwal ਤੇ ਜਿਹੜੇ ਉਹਨਾਂ ਦੇ ਆਗੂ ਹੈਗੇ, ਉਹਨਾਂ ਨੇ ਕਿਹਾ ਕਿ ਸਾਡੇ ਜਿਹੜੇ ਵਿਧਾਇਕ ਹੈ ਜਾਂ ਪੁਰਾਣੇ ਐਮਐਲਏ ਰਹੇ ਆ, ਹੁਣ ਤਾਂ ਇੱਕ ਦਿਨ ਬਾਅਦ ਕੋਈ ਨਵਾਂ ਹੋਏਗਾ ਤੇ ਕੋਈ ਪੁਰਾਣਾ ਹੋ ਜਾਏਗਾ, ਇਲੈਕਸ਼ਨ ਦੇ ਜਿਹੜੇ ਨਤੀਜੇ ਆ ਉਹੀ ਦੱਸਣਗੇ। ਪਰ ਇਸ ਵੇਲੇ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਪੁਰਾਣੇ ਵਿਧਾਇਕ ਵੀ ਹੈ ਜਾਂ ਜਿਹੜੇ ਉਮੀਦਵਾਰ ਹੈ, ਉਹਨਾਂ ਨੂੰ ਕਈ ਗੱਲਾਂ ਇਸ ਤਰ੍ਹਾਂ ਦਾ ਨੋਟਿਸ ਮਿਲਿਆ ਜਾਂ ਇਸ ਤਰ੍ਹਾਂ ਦੀ ਜਾਣਕਾਰੀ ਮਿਲੀ ਹੈ ਕਿ ਭਾਜਪਾ ਵਾਲੇ ਫੋਨ ਕਰਕੇ ਕਹਿ ਰਹੇ ਜੀ 15 ਕਰੋੜ ਲੈ ਲਓ, ਸਾਡੇ ਨਾਲ ਆ ਕੇ ਬੈਠੋ, ਭਾਜਪਾ ਨਾਲ ਜੁੜੋ, ਯਾਨੀ ਭਾਜਪਾ ਆਪਣੀ ਸਰਕਾਰ ਧੱਕੇ ਨਾਲ ਬਣਾਉਣਾ ਚਾਹੁੰਦੀ ਹੈ। ਇਹ ਇਲਜ਼ਾਮ ਲਗਾ ਰਿਹਾ ਆਪ ਵਾਲੇ ਆਪ ਦੀ ਲੀਡਰਸ਼ਿਪ kejriwal ਵੱਲੋਂ ਤੇ ਦੂਜੇ ਆਗੂਆਂ ਵੱਲੋਂ। ਹੁਣ ਇਹੀ ਸ਼ਿਕਾਇਤ ਚੱਕ ਕੇ ਭਾਜਪਾ ਵਾਲੇ ਐਲਜੀ ਦੇ ਦਫ਼ਤਰ ਚਲੇ ਗਏ ਕਿ ਦੇਖੋ ਜੀ ਸਾਡੇ ਤੇ ਐਡੇ ਵੱਡੇ ਇਲਜ਼ਾਮ ਲੱਗ ਰਹੇ ਆ, ਕਰੋ ਜਾਂਚ। ਆਪਾਂ ਸਾਰੇ ਜਾਣਦੇ ਹਾਂ ਐਲਜੀ ਸਾਹਿਬ ਦਾ ਪਹਿਲਾਂ ਹੀ ਪੰਜਾਬੀ ਇੱਕ ਮੁਹਾਵਰਾ ਬਣਿਆ, ਅਕਸਰ ਬੋਲਚਾਲ ਦੀ ਭਾਸ਼ਾ 'ਚ ਕਹਿੰਦੇ ਆ ਕਿ ਐਲਜੀ ਤਾਂ ਪਹਿਲਾਂ ਹੀ ਮੁੱਠੀਆਂ ਚੁੱਕੀ ਬੈਠੇ ਹੁੰਦੇ ਆ ਕਿ ਕਿੱਦਾਂ ਕਾਰਵਾਈ ਕਰਨੀ ਹੈ ਇਹਨਾਂ ਦੇ ਖਿਲਾਫ। ਉਹਨਾਂ ਨੇ ਨਾਲ ਦੀ ਨਾਲ ਹੀ ਨੋਟਿਸ ਕੱਢਿਆ ਕਿ ਭੇਜੋ kejriwal ਦੇ ਘਰੇ ਟੀਮ, ਭੇਜੋ ਸੰਜੇ ਸਿੰਘ ਦੀ ਟੀਮ। ਹੁਣ ਕੀ ਨਿਕਲਦਾ ਉਹਦੇ ਚੋਂ, ਕੀ ਨਹੀਂ ਨਿਕਲਦਾ ਤਾਂ ਬਾਅਦ ਦੀ ਗੱਲ ਹੈ, ਪਰ ਇੱਕ ਨਵਾਂ ਘਮਸਾਨ ਅਰਵਿੰਦ kejriwal ਦੇ ਘਰ ਤੇ ਸੰਜੇ ਸਿੰਘ ਦੇ ਘਰ ਤੇ ਪਾਰਟੀ ਦੇ ਅੰਦਰ ਵੀ ਭਾਜਪਾ ਵਾਲੇ ਕਹਿ ਰਹੇ ਕਿ ਅਰਵਿੰਦ kejriwal ਸਾਫ਼ ਤੌਰ ਤੇ ਝੂਠ ਬੋਲਦੇ ਆ। ਮੈਂ ਸੁਣ ਰਿਹਾ ਸੀ ਭਾਜਪਾ ਦੇ ਆਗੂਆਂ ਨੂੰ, ਉਹ ਕਹਿ ਰਹੇ ਜਿਹੜੇ ਕੱਲ੍ਹ ਦੇ ਨਤੀਜੇ ਆਉਣੇ ਆ ਉਹ ਤੋਂ ਪਹਿਲਾਂ ਜਾਣਬੁੱਝ ਕੇ ਇਹੋ ਜਿਹਾ ਘਟਨਾਕ੍ਰਮ ਸਿਰਜਿਆ ਜਾ ਰਿਹਾ। ਕਹਿੰਦੇ kejriwal ਬੜਾ ਚਲਾਕ ਹੈ, ਲੱਗਦਾ ਕਿ ਉਹਨੂੰ ਇਲੈਕਸ਼ਨ ਹਾਰ ਜਾਣੀ ਹੈ, ਇਸ ਕਰਕੇ ਇਹ ਸ਼ੁਰੂ ਕਰ ਦਿੱਤੀਆਂ। ਇਹ ਇਲਜ਼ਾਮ ਹੈ ਭਾਜਪਾ ਦੇ। ਦੂਜੇ ਪਾਸੇ ਜਿਹੜਾ ਹੈਗਾ ਆਪ ਵਾਲੇ ਕਹਿ ਰਿਹਾ ਕਿ ਨਤੀਜੇ ਤਾਂ ਆਉਣੇ, ਪਹਿਲਾਂ ਹੀ ਸਾਡੇ ਵਿਧਾਇਕਾਂ ਨੂੰ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ। ਸੰਜੇ ਸਿੰਘ ਕਹਿ ਰਿਹਾ ਕਿ ਮੈਂ ਕੋਈ ਝੂਠ ਨਹੀਂ ਕਹਿ ਰਿਹਾ, ਇੱਕ ਨੰਬਰ ਉਹਨੇ ਮੀਡੀਆ ਨੂੰ ਦੱਸਿਆ ਕਿ ਇਸ ਨੰਬਰ ਤੋਂ ਕਾਲ ਆਈ ਹੈ ਜਿਹਦੇ 'ਚ ਕਿਹਾ ਗਿਆ ਕਿ 15 ਕਰੋੜ ਦੇਣ ਲਈ ਅਸੀਂ ਤਿਆਰ ਹਾਂ, ਫਲਾਂ ਵਿਧਾਇਕ ਜਾਂ ਫਲਾਣਾ ਉਮੀਦਵਾਰ ਭਾਜਪਾ ਜੁਆਇਨ ਕਰ ਲਏ। ਜੇ ਜੀ ਇਲਜ਼ਾਮ ਤਰਾਸ਼ੀ ਨੂੰ ਜਾਂਚ ਕੌਣ ਕਰੇਗਾ, ਦੇ ਮਾਮਲੇ 'ਚ ਵੱਡੇ ਸਵਾਲ ਉੱਠਦੇ ਆ। ਪਰ ਇਹ ਕਹਿ ਸਕਦੇ ਹਾਂ ਤੋਂ ਪਹਿਲਾਂ ਇੱਕ ਵੱਖਰੀ ਕਿਸਮ ਦਾ ਘਮਸਾਨ ਨਜ਼ਰ ਆ ਰਿਹਾ। ਇੱਕ ਪਾਸੇ ਦੋਸ਼ ਲੱਗ ਰਿਹਾ ਆਪ ਦੇ ਤੇ ਦੂਜੇ ਪਾਸੇ ਆਪ ਵਾਲੇ ਲਾ ਰਹੇ ਆ kejriwal ਤੇ ਉਹਨਾਂ ਦੀ ਟੀਮ ਤੇ ਕਿ ਸਾਰੀ ਡਰਾਮੇਬਾਜ਼ੀ ਹੈ। ਜੀ
ਜੀ ਬਿਲਕੁਲ। ਸੋ ਸੱਤ ਸਾਹਿਬ, ਜੇਕਰ ਇਹਨਾਂ ਨਤੀਜਿਆਂ ਦੀ ਗੱਲ ਕਰੀਏ, aamadmiparty ਜਿੱਤਦੀ ਹੈ, ਹਾਰਦੀ ਹੈ, ਕਿਸ ਦੀ ਝੋਲੀ ਸੱਤਾ ਜਾਂਦੀ ਹੈ, ਇਸ ਸੱਤਾ ਦਾ ਅਸਰ ਪੰਜਾਬ ਤੇ ਕਿਸ ਤਰ੍ਹਾਂ ਪੈ ਸਕਦਾ ਹੈ, ਕਿਸ ਤਰ੍ਹਾਂ ਲੱਗਦਾ ਹੈ? ਕਿਉਂਕਿ ਅਕਸਰ ਮਾਹਰ ਜ਼ਿਕਰ ਕਰ ਰਹੇ ਨੇ ਕਿ ਪੰਜਾਬ ਵੀ ਇਸ ਦਾਇਰੇ ਦੇ ਅੰਦਰ ਹੈ। ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਦੇਖੋ ਜੇ ਆਪ ਦੀ ਸੱਤਾ ਦੋ ਥਾਵਾਂ ਤੇ ਹੈ, ਦਿੱਲੀ ਹੈ ਜਿੱਥੇ ਇਲੈਕਸ਼ਨ ਹੋ ਗਈਆਂ, ਨਤੀਜੇ ਕੱਲ੍ਹ ਹੁਣ ਆਪਾਂ ਗੱਲ ਕੀਤੀ ਹੈ, ਦੂਜਾ ਪੰਜਾਬ, ਪੰਜਾਬ 'ਚ ਵੀ ਆਪ ਸੱਤਾ 'ਚ ਹੈ, ਤਾਂ ਪੰਜਾਬ ਦੀ ਜਿਹੜੀ ਟੀਮ ਹੈਗੀ ਹੈ, ਮੁੱਖ ਮੰਤਰੀ ਭਗਵੰਤ ਮਾਨ ਕਹਿ ਲਈਏ, ਕੈਬਨਿਟ ਮੰਤਰੀ ਕਹਿ ਲਈਏ, ਐਮਐਲਏ ਸਾਹਿਬਾਨ ਕਹਿ ਲਈਏ, ਉਹਨਾਂ ਸਾਰਿਆਂ ਨੇ ਕੋਈ ਕਸਰ ਨਹੀਂ ਛੱਡੀ ਦਿੱਲੀ ਦੇ ਆਪ ਨੂੰ ਜਿਤਾਉਣ ਲਈ। ਪੂਰੀ ਮੁਹਿੰਮ ਚਲਾਈ, ਜਿੰਨਾ ਜ਼ੋਰ ਅਜ਼ਮਾਈ ਕਰ ਸਕਦੇ ਉਹਨਾਂ ਵੱਲੋਂ ਕੀਤੀ ਗਈ, ਬਣਦੀ ਵੀ ਹੈ। ਕਿਸੇ ਪਾਰਟੀ ਦੇ ਜਿਹੜਾ ਸੁਪਰੀਮੋ ਜਿੱਥੇ ਚੋਣ ਲੜ ਰਿਹਾ ਹੋਵੇ, ਉਹਨਾਂ ਦੀ ਪਾਰਟੀ ਚੋਣ ਲੜ ਰਹੀ ਹੋਵੇ, ਸਾਰੀਆਂ ਧਿਰਾਂ ਕਰਦੀਆਂ, ਕੋਈ ਨਵੀਂ ਗੱਲ ਨਹੀਂ ਹੈ। ਦੂਜੀਆਂ ਧਿਰਾਂ ਵੀ ਕਰਦੀਆਂ, ਭਾਜਪਾ ਵਾਲੇ ਵੀ ਕਰਦੇ ਆ, congress ਵਾਲੇ ਵੀ ਕਰਦੇ। congress ਦੇ ਆਗੂ ਕਿਹੜਾ ਨਹੀਂ ਦਿੱਲੀ ਗਏ, ਜਾਂ ਭਾਜਪਾ ਦੇ ਜਿਹੜੇ ਮੁੱਖ ਮੰਤਰੀ ਹੈ, ਕੈਬਨਿਟ ਮੰਤਰੀ ਹੈ, ਉਹ ਕਿਹੜਾ ਦਿੱਲੀ 'ਚ ਨਹੀਂ ਆਏ? ਘਰ ਘਰ 'ਚ ਬੈਠੇ ਸੀ ਕੈਬਨਿਟ ਮੰਤਰੀ ਭਾਜਪਾ ਦੇ ਤੇ ਦੂਜੇ ਆਗੂ ਵੀ। ਸੋ ਇਹਦਾ ਅਧਿਕਾਰ ਹੈ ਜਿਹੜਾ ਸਾਨੂੰ ਸੰਵਿਧਾਨ ਨੇ, ਕਨਸਟੀਟਿਊਸ਼ਨ ਨੇ ਦਿੱਤਾ ਹੈ। ਪਰ ਇਸ ਗੱਲ ਨੂੰ ਲੈ ਕੇ ਸਵਾਲ ਇਸ ਕਰਕੇ ਉੱਠ ਰਹੇ ਹੈ, ਕਹਿੰਦੇ ਜੇ ਝਟਕਾ ਲੱਗਦਾ ਹੈ, ਪਹਿਲੀ ਗੱਲ ਤਾਂ ਇਹ ਹੈ ਕਿ ਇਲੈਕਸ਼ਨ ਤੱਕ ਇਹ ਕਿਆਸ ਅਰਾਈਆਂ ਹੈ ਕਿ ਝਟਕਾ ਲੱਗ ਸਕਦਾ ਕਿ ਨਹੀਂ ਲੱਗ ਸਕਦਾ। ਜਿਹੜੇ ਜਿਸ ਤਰੀਕੇ ਨਾਲ ਜਿਹੜਾ ਨਾ ਤੱਥਾਂ ਦੀ ਪੁਣਛਾਣ ਕਰਨ ਵਾਲੇ ਜਾਣਕਾਰ ਲੋਕ ਹੈ ਜਾਂ ਪੋਲੀਟੀਕਲ ਪਾਰਟੀਆਂ, ਖਾਸ ਤੌਰ ਤੇ ਭਾਜਪਾ ਇਸ ਮੁੱਦੇ ਨੂੰ ਜ਼ਿਆਦਾ ਉਭਾਰ ਰਹੀ ਹੈ। ਭਾਜਪਾ ਦੇ ਆਗੂਆਂ ਨੂੰ ਅੱਜ ਵੀ ਸੁਣ ਰਹੇ ਹਾਂ, ਮੀਡੀਆ 'ਚ ਕਹਿ ਰਹੇ ਕਿ ਦੇਖੋ ਜੀ, ਇੱਕ ਦਿਨ ਦੀ ਗੱਲ ਹੈ, ਦਿੱਲੀ 'ਚ ਤਾਂ ਨੇ ਸਰਕਾਰ ਜਾਏਗੀ ਜਾਏਗੀ, ਪੰਜਾਬ 'ਚ ਵੀ ਜਾਏਗੀ। ਹੁਣ ਪੰਜਾਬ 'ਚੋਂ ਜੇ ਆਪ ਦੀ ਸਰਕਾਰ ਜਾਏਗੀ ਤੇ ਕਿਹਦੀ ਸਰਕਾਰ ਆਏਗੀ, ਜੇ ਭਾਜਪਾ ਵਾਲਿਆਂ ਨੂੰ ਪੁੱਛਿਆ ਜਾਵੇ, ਇਹਦਾ ਜਵਾਬ ਦੇਣਾ ਉਹਨਾਂ ਲਈ ਬੜਾ ਮੁਸ਼ਕਲ ਹੈ। ਪਰ ਇਹ ਸਵਾਲ ਜ਼ਰੂਰ ਉੱਠ ਰਿਹਾ ਹੈ ਕਿ ਵੀ ਜੇ ਦਿੱਲੀ ਦੇ ਵਿੱਚ ਕੋਈ ਧੱਕਾ ਲੱਗਦਾ ਆਪਦੀ ਸਰਕਾਰ ਨੂੰ, ਉਹਦਾ ਕੀ ਇੰਪੈਕਟ ਪੰਜਾਬ ਦੇ ਉੱਤੇ ਹੋਏਗਾ। ਇਹਦੇ ਨਾਲ ਸਵਾਲੀਆ ਨਿਸ਼ਾਨ ਜ਼ਰੂਰ ਜਿਹੜਾ ਆਪਦੀ ਸਰਕਾਰ ਪੰਜਾਬ ਦੀ ਉਹਦੇ ਤੇ ਵੀ ਲੱਗਦਾ ਹੈ ਵੀ ਕਿਉਂਕਿ ਦਿੱਲੀ ਦੇ ਵਿੱਚ ਜਿਨ੍ਹਾਂ ਨੂੰ ਮਾਡਲ ਕਹਿੰਦੇ ਸੀ, ਜਿਹੜੇ aamadmiparty ਦੇ ਸੁਪਰੀਮੋ ਸੀ, ਜੇ ਉੱਥੇ ਇੱਦਾਂ ਦਾ ਕੋਈ ਗੱਲ ਵਾਪਰਦੀ ਹੈ ਤਾਂ ਉਹਦਾ ਇੰਪੈਕਟ ਪੰਜਾਬ ਤੇ ਪੈਣਾ ਸੁਭਾਵਿਕ ਹੈ।
ਜੀ
ਪਰ ਅੱਜ ਦੀ ਤਰੀਕ ਜਦੋਂ ਆਪਾਂ ਗੱਲ ਕਰ ਰਹੇ ਹਾਂ, ਚਾਹੇ ਪੰਜਾਬ ਵਾਲੇ ਤੇ ਚਾਹੇ ਦਿੱਲੀ ਵਾਲੇ, ਉਹ ਇਹ ਸਾਰੇ ਹੀ ਕਹਿ ਰਹੇ ਕਿ ਅਸੀਂ ਫਿਰ ਅਗਲੀ ਵਾਰ ਜਾਣੀ ਚੌਥੀ ਵਾਰ ਕਹਿੰਦੇ ਮੁੱਖ ਮੰਤਰੀ ਅਰਵਿੰਦ kejriwal ਬਣਨਗੇ ਦਿੱਲੀ ਦੇ। ਉਹਨਾਂ ਦਾ ਦਾਅਵਾ ਆਪਣੀ ਜਗ੍ਹਾ ਤੇ ਹੈ, ਦੂਜਿਆਂ ਦਾ ਦਾਅਵਾ ਆਪਣੀ ਜਗ੍ਹਾ ਤੇ ਹੈ, ਪਰ ਇਸ ਜਿਹੜੇ ਪ੍ਰਭਾਵ ਤੋਂ ਆਪਾਂ ਇਨਕਾਰ ਨਹੀਂ ਕਰ ਸਕਦੇ।
ਜੀ
ਦੇਖਿਆ ਜਾਏਗਾ ਕਿ ਕਿਹੋ ਜਿਹਾ ਪ੍ਰਭਾਵ ਪੈਂਦਾ ਹੈ, ਕਿ ਪ੍ਰਭਾਵ ਜਿਹੜਾ ਇੱਦਾਂ ਦਾ ਹੋਏਗਾ, ਜੇ ਭਾਜਪਾ ਹਾਰਦੀ ਹੈ ਭਾਜਪਾ ਦੇ ਖਿਲਾਫ ਵੀ ਜਾ ਸਕਦਾ ਹੈ। ਜੇ ਦਿੱਲੀ 'ਚ ਭਾਜਪਾ ਨਹੀਂ ਸਰਕਾਰ ਕਰਦੀ ਤਾਂ ਭਾਜਪਾ ਤੇ ਵੀ ਗੱਲ ਪਏਗੀ, ਪਰ ਉਹਦਾ ਇੰਪੈਕਟ ਜਿਹੜਾ ਹੈਗਾ ਆਪ ਤੇ ਵੀ ਪਏਗਾ।
ਜੀ
ਜੀ।
ਜੀ ਸਿੱਧੂ ਸਾਹਿਬ, ਅੱਗੇ ਜ਼ਿਕਰ ਕਰਾਂਗੇ USA ਤੋਂ ਜੋ ਡੈਪੂਟੇਸ਼ਨ ਹੋਈ ਹੈ, ਉਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਸਖਤੀ ਦੇ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ। ਇਕੱਲੀ ਪੰਜਾਬ ਨਹੀਂ, ਹਰਿਆਣਾ ਸਰਕਾਰ ਵੀ। ਸੋ ਟਰੈਵਲ ਏਜੰਟਾਂ ਦੇ ਉੱਪਰ ਜਿਹੜੀ FIR ਹੈ ਦਰਜ ਹੋਣੀਆਂ ਸ਼ੁਰੂ ਹੋ ਚੁੱਕੀਆਂ ਤੇ ਇਸ ਚੀਜ਼ ਦਾ ਜਿਸ ਤਰ੍ਹਾਂ ਧਾਲੀਵਾਲ ਹੋਣਾਂ ਦੇ ਵੱਲੋਂ, ਜੋ ਮੰਤਰੀ ਨੇ, ਉਹਨਾਂ ਦੇ ਵੱਲੋਂ ਵੀ ਵਾਅਦਾ ਕੀਤਾ ਗਿਆ ਸੀ ਕਿ ਉਹ ਜਿਹੜੇ ਇਹਨਾਂ ਨੂੰ ਸੁੱਕੇ ਨੇ ਜਿਹੜੇ ਉਹ ਜਾਣ ਨਹੀਂ ਦੇਣਗੇ, ਯਾਨੀ ਕਿ ਜ਼ਰੂਰ ਇਹਨਾਂ ਦੇ ਉੱਪਰ ਕਾਰਵਾਈ ਹੋਏਗੀ। ਤਾਂ ਅੱਜ ਬ੍ਰਿਟਿਸ਼ ਜੋ ਡਿਪਟੀ ਹਾਈ ਕਮਿਸ਼ਨਰ ਨੇ ਉਹਨਾਂ ਨਾਲ ਵੀ ਮੁਲਾਕਾਤ ਕੀਤੀ ਹੈ, ਇਸੇ ਵਿਸ਼ੇ ਦੇ ਉੱਪਰ ਹੀ ਉੱਥੇ ਵੀ ਗੱਲਬਾਤ ਹੋਈ ਹੈ ਜੀ।
ਦੇਖੋ ਭਰਾ, ਅਹਿਮ ਮੁੱਦਾ ਜੇ ਆਪਾਂ ਜਿਹੜੇ ਡਿਪੋਰਟ ਹੋ ਕੇ ਆਏ ਆ 104 ਭਾਰਤੀ, ਜਿਨ੍ਹਾਂ 'ਚ 30 ਆਪਾਂ ਪਹਿਲਾਂ ਵੀ ਜ਼ਿਕਰ ਕਰ ਚੁੱਕੇ ਹਾਂ ਇੱਕ ਦਿਨ ਪਹਿਲਾਂ ਇਸ ਮੁੱਦੇ ਦਾ ਕਿ ਉਹਦੇ 30 ਪੰਜਾਬ ਦੇ ਆ, 33 ਗੁਜਰਾਤ ਦੇ ਆ, 33 ਹਰਿਆਣਾ ਦੇ ਆ, ਬਾਕੀ 2 ਚੰਡੀਗੜ੍ਹ ਦੇ, ਇੱਦਾਂ ਵੱਖ ਵੱਖ ਸੂਬਿਆਂ ਦੇ ਕੁਝ ਲੋਕ ਆ ਜਿਹੜੇ ਆਏ ਆ। ਤੇ ਇਹ ਕੋਈ ਆਖਰੀ ਲੋਕ ਨਹੀਂ ਆਏ, ਲੱਗਦਾ ਹੈ ਕਿ ਹੋਰ ਵੀ ਇੱਦਾਂ ਦੇ ਜਹਾਜ਼ ਆ ਸਕਦੇ ਆ ਡਿਪੋਰਟ ਹੋ ਕੇ, ਜਿਨ੍ਹਾਂ ਤੇ ਕਾਰਵਾਈ ਕੀਤੀ ਜਾ ਸਕਦੀ ਹੈ। ਉਹ ਆਪਣੇ ਆਪ 'ਚ ਵੱਡਾ ਮੁੱਦਾ ਹੈ। ਉਹ ਮੁੱਦਾ ਇਸ ਕਰਕੇ ਹੈ ਕਿ ਸੰਸਦ ਦੇ ਵਿੱਚ ਵੀ ਇਸ ਮਾਮਲੇ ਨੂੰ ਜਿਸ ਤਰੀਕੇ ਦੇ ਨਾਲ ਲਗਾਤਾਰ 2 ਦਿਨ ਤੋਂ ਹੰਗਾਮਾ ਹੋ ਰਿਹਾ ਕਿ ਕਿਹਾ ਕੀ ਜਾ ਰਿਹਾ ਕਿ ਜਿਹੜੇ ਅਮਰੀਕਨ ਹੈਗੇ ਆ, ਜਿਹੜਾ ਅਮਰੀਕੀ ਸਰਕਾਰ ਜਿਹੜੀ ਨਵੀਂ ਚੁਣ ਕੇ ਆਈ ਹੈ, ਰਾਸ਼ਟਰਪਤੀ ਟਰੰਪ ਜਿਹੜੇ ਥੋੜੇ ਸਮਾਂ ਪਹਿਲਾਂ ਜਿੱਤ ਕੇ ਆਏ, ਉਹਨਾਂ ਨੇ ਜਿਹੜਾ ਐਲਾਨ ਕੀਤਾ ਸੀ ਕਿ ਗੈਰ ਕਾਨੂੰਨੀ ਕਿਸੇ ਵੀ ਮੁਲਕ ਦੇ ਹੋਣ ਉਹਨਾਂ ਨੂੰ ਵਾਪਸ ਭੇਜਿਆ ਜਾਏਗਾ। ਉਹ ਕਹਿੰਦੇ ਗੈਰ ਕਾਨੂੰਨੀ ਸੀ ਵਾਪਸ ਭੇਜ ਤੇ ਭੇਜੇ ਜਾ ਸਕਦੇ, ਚਲੋ ਉਹਨਾਂ ਸਰਕਾਰ ਦਾ ਫੈਸਲਾ ਨੀਤੀ ਹੋ ਸਕਦੀ ਹੈ, ਪਰ ਗੈਰ ਮਾਨਵੀ ਢੰਗ ਨਾਲ ਜਿਹੜੇ ਭੇਜੇ ਗਏ ਆ ਉਹ ਪੂਰੇ ਮੁਲਕ ਦੀ ਬੇਇੱਜ਼ਤੀ ਕੀਤੀ ਗਈ ਹੈ, ਹਿੰਦੁਸਤਾਨ ਦੀ ਬੇਇੱਜ਼ਤੀ ਕੀਤੀ ਗਈ ਹੈ। ਇਸ ਮਾਮਲੇ ਨੂੰ ਲੈ ਕੇ ਇੱਕ ਤਾਂ congress ਵਾਲੇ ਪੂਰੇ ਮੁਲਕ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਆ, ਹੱਥਕੜੀਆਂ ਲਾ ਕੇ। ਕੱਲ੍ਹ ਵੀ ਉਹਨਾਂ ਨੇ ਕੀਤੇ ਸੀ, ਅੱਜ ਵੀ ਕਰ ਰਹੇ ਆ। ਸੰਸਦ ਦੇ ਅੰਦਰ ਵੀ ਸਵਾਲ ਉੱਠ ਰਹੇ ਆ। ਹਾਲਾਂਕਿ ਸੰਸਦ ਦੇ ਅੰਦਰ ਸਰਕਾਰ ਦਾ ਜਿਹੜਾ ਜਵਾਬ ਹੈ, ਉਹਨਾਂ ਦਾ ਕਹਿਣਾ ਹੈ ਕਿ ਵੀ ਇਹ ਅਮਰੀਕਾ ਦੀ ਨੀਤੀ ਹੈ, ਉਹਦੇ ਮੁਤਾਬਕ ਹੀ ਡਿਪੋਰਟ ਹੋਇਆ, ਪਰ ਉਹਨਾਂ ਨੇ ਇਹ ਵੀ ਸੰਸਦ ਨੂੰ ਭਰੋਸਾ ਦਿੱਤਾ ਹੈ ਕਿ ਇਸ ਮਾਮਲੇ ਤੇ ਜਿਹੜੀ ਜ਼ਿਆਦਤੀ ਹੋ ਰਹੀ ਹੈ ਜਾਂ ਗੈਰ ਮਨੁੱਖੀ ਵਰਤਾਰਾ ਹੋ ਰਿਹਾ ਹੈ, ਇਹ ਮਾਮਲਾ ਇਹ ਵੀ ਅਮਰੀਕਾ ਨਾਲ ਉਠਾਇਆ ਜਾ ਰਿਹਾ ਹੈ। ਕਿ ਅਮਰੀਕਾ ਭਾਰਤੀਆਂ ਦੀ ਇਹ ਗੱਲ ਸੁਣੇਗਾ ਕਿ ਨਹੀਂ ਸੁਣੇਗਾ ਤਾਂ ਬਾਅਦ ਦੀ ਗੱਲ ਹੈ, ਪਰ ਭਰੋਸਾ ਜ਼ਰੂਰ ਸੰਸਦ ਦੇ ਅੰਦਰ ਦਿੱਤਾ ਗਿਆ। ਇੱਕ ਤਾਂ ਇਹ ਮੁੱਦਾ ਜਿਸ ਤਰ੍ਹਾਂ ਦਾ ਵਰਤਾਰਾ ਹੋਇਆ, ਗੈਰ ਕਾਨੂੰਨੀ ਵਰਤਾਰਾ, ਗੈਰ ਮਾਨਵੀ ਵਰਤਾਰਾ, ਜਿਸ ਢੰਗ ਨਾਲ ਦੁਨੀਆ ਭਰ 'ਚ ਜਿਹੜਾ ਐਡਾ ਵੱਡਾ ਇਹ ਮਾਮਲਾ ਉੱਠਿਆ, ਖਾਸ ਤੌਰ ਤੇ ਜਦੋਂ ਪੰਜਾਬ ਦੀ ਆਪਾਂ ਗੱਲ ਕਰਦੇ ਹਾਂ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇਸ ਮਾਮਲੇ ਤੇ ਕਿਹਾ ਕਿ ਵੀ ਸਾਡੇ ਮੁਲਕ ਨੂੰ ਸ਼ਰਮਸਾਰ ਹੋਣਾ ਪਿਆ ਜੋ ਕੁਝ ਅਮਰੀਕਾ ਨੇ ਭਾਰਤੀਆਂ ਨਾਲ ਜਿਹੜੇ ਡਿਪੋਰਟ ਕਰਕੇ ਜਿਸ ਤਰੀਕੇ ਨਾਲ ਜਿੱਦਾਂ ਵਤੀਰਾ ਉਹਨਾਂ ਨੇ ਅਪਣਾਇਆ। ਇਹ ਵੀ ਕਿਹਾ ਜਾ ਰਿਹਾ ਕਿ ਜੇ ਉਹਨਾਂ ਨੂੰ ਵਾਪਸ ਹੀ ਲਿਆਉਣਾ ਸੀ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕਿਹਾ, ਕੁਝ ਹੋਰ ਆਗੂ ਨੇ ਵੀ ਕਿਹਾ ਕਿ ਸਾਡੀ ਆਪਣੀ ਸਰਕਾਰ ਦਾ ਜਹਾਜ਼ ਜਾ ਸਕਦਾ ਸੀ, ਉਹ ਜਾ ਕੇ ਲੈ ਕੇ ਆਉਂਦਾ ਭਾਰਤੀਆਂ ਨੂੰ, ਘੱਟੋ ਘੱਟ ਆਪਣੇ ਮੁਲਕ 'ਚ ਬਾਇੱਜ਼ਤ ਤਾਂ ਆਉਂਦੇ। ਜਾਣੀ ਗੈਰ ਕਾਨੂੰਨੀ ਤੌਰ ਤੇ ਕਿਸੇ ਦਾ ਰਹਿਣਾ ਉਹਨੂੰ ਕੋਈ ਜਸਟੀਫਾਈ ਨਹੀਂ ਕਰ ਸਕਦਾ, ਪਰ ਇਸ ਗੱਲ ਨੂੰ ਵੀ ਨਹੀਂ ਕੋਈ ਜਸਟੀਫਾਈ ਕਰ ਸਕਦਾ ਕਿ ਗੈਰ ਮਾਨਵੀ ਢੰਗ ਤਰੀਕੇ ਨਾਲ ਵਰਤਾਰਾ, ਹੱਥਕੜੀਆਂ ਲਾ ਕੇ ਦਿਨੇ ਰਾਤ, ਕੋਈ ਕਹਿੰਦਾ ਜੀ ਇੰਨੇ ਘੰਟਿਆਂ ਦੇ ਅਸੀਂ ਹੱਥਕੜੀਆਂ 'ਚ ਬੱਝੇ ਸੀ, ਕੋਈ ਕਹਿੰਦਾ ਖਾਧਾ ਪੀਤਾ ਜੋ ਮਾੜਾ ਮੋਟਾ ਕੋਈ ਮਿਲਿਆ ਉਹ ਵੀ ਹੱਥਕੜੀਆਂ ਨਾਲ ਲਾਇਆ, ਔਰਤਾਂ ਦੇ ਹੱਥਕੜੀਆਂ, ਹਾਲਾਂਕਿ ਇਨਕਾਰ ਕੀਤਾ ਜਾ ਰਿਹਾ ਕਿ ਔਰਤਾਂ ਦੇ ਹੱਥਕੜੀਆਂ ਨਹੀਂ ਲੱਗੀਆਂ, ਪਰ ਮੈਂ ਆਪ ਸੁਣਿਆ ਕਿ ਕੁਝ ਜ਼ਿਲ੍ਹਿਆਂ ਲੁਧਿਆਣਾ ਦੀ, ਕਪੂਰਥਲਾ ਦੀਆਂ 2-3 ਔਰਤਾਂ ਜਿਹੜੀਆਂ ਵਾਪਸ ਆਈਆਂ, ਉਹਨਾਂ ਨੇ ਕਿ ਸਾਡੇ ਵੀ ਹੱਥਕੜੀਆਂ, ਜਾਣੀ ਸਾਡੇ ਬੜਾ ਇਸ ਗੱਲ ਨੂੰ ਲਿਆ ਜਾਂਦਾ ਬਹੁਤ ਹੀ ਹੀਣਤਾ ਨਾਲ ਕਿ ਸਾਡੀਆਂ ਔਰਤਾਂ ਨੂੰ ਹੱਥਕੜੀਆਂ ਲਾ ਕੇ ਅਮਰੀਕਾ ਤੋਂ ਵਾਪਸ ਭੇਜਿਆ ਗਿਆ, ਤਾਂ ਮਾਨਵੀ ਵਰਤਾਰਾ ਰਿਹਾ ਹੀ ਹੈ। ਦੂਜੇ ਪਾਸੇ ਜਿਹੜੀ ਗੱਲ ਕਰਦੇ ਹੋ, ਕਿਸ ਕਦਰ ਜਿਹੜੇ ਹੈਗੇ ਏਜੰਟ ਜਿਹੜੇ ਠੱਗਾਂ ਦਾ ਜਿਹਦਾ ਤੁਸੀਂ ਜ਼ਿਕਰ ਕੀਤਾ, ਮੈਂ ਕਹਿੰਦਾ ਠੱਗ ਨਹੀਂ ਬਲਕਿ ਉਹ ਤਾਂ ਹੈਵਾਨ ਹੈ, ਸ਼ੈਤਾਨ ਹੈ, ਜਿਨ੍ਹਾਂ ਨੇ 60-60 ਲੱਖ ਤਾਂ 50-50, 45-45 ਲੱਖ ਤਾਂ ਭੋਲੇ ਭਾਲੇ ਲੋਕਾਂ ਤੋਂ ਲੈ ਹੀ ਲਏ, ਪਰ ਇੱਕ ਤਰ੍ਹਾਂ ਦਾ ਜ਼ਿੰਦਗੀਆਂ ਨਾਲ ਖਿਲਵਾੜ ਵੀ ਕੀਤਾ। ਜਿਵੇਂ ਉੱਥੇ ਪਹੁੰਚਦੇ ਆ, ਜਿੱਥੇ ਰਿਪੋਰਟਾਂ ਆ ਰਹੀਆਂ, ਜਿਵੇਂ ਵਾਪਸ ਆ ਰਹੇ ਆ, ਬਹੁਤ ਵੱਡਾ ਮਾਮਲਾ। ਖੈਰ ਦੇਖੋ, ਹੁਣ ਜੋ ਇਹ ਗੱਲ ਉੱਠ ਰਹੀ ਹੈ, ਕੋਈ ਏਜੰਟਾਂ ਦੇ ਖਿਲਾਫ ਪਹਿਲੀ ਵਾਰੀ ਆਵਾਜ਼ ਨਹੀਂ ਉੱਠੀ। ਪਹਿਲਾਂ ਵੀ ਇਸ ਤਰ੍ਹਾਂ ਦੇ ਵਰਤਾਰੇ ਹੁੰਦੇ ਰਹੇ, ਸਰਕਾਰਾਂ ਕੋਈ ਕਾਰਵਾਈ ਕਰਦੀਆਂ, ਫਿਰ ਮੁੜ ਕੇ ਉਸ ਤਰੀਕੇ ਨਾਲ ਨਾਰਮਲ ਲਾਈਫ ਜਿਹੜੀ ਉੱਦਾਂ ਦੇ ਹੋਰ ਇਸ਼ੂ ਆ ਜਾਂਦੇ। ਆਪਾਂ ਵੀ ਮੀਡੀਆ ਵਾਲੇ ਵੀ ਐਡਾ ਵੱਡਾ ਹੁਣ ਸ਼ੋਰ ਸ਼ਰਾਬਾ ਪਿਆ ਵਾ, ਆਪਾਂ ਇਸ ਗੱਲ ਨੂੰ ਹਾਈਲਾਈਟ ਕਰਦੇ ਹਾਂ, 2-4 ਦਿਨਾਂ ਬਾਅਦ ਕੋਈ ਹੋਰ ਵੱਡੇ ਇਸ਼ੂ ਆ ਜਾਣਗੇ, ਸਾਡੇ ਲਈ ਵੀ ਇਸ਼ੂ ਨਾਰਮਲ ਹੋ ਜਾਏਗਾ। ਪਰ ਜਿਨ੍ਹਾਂ ਨਾਲ ਐਡਾ ਵੱਡਾ ਵਾਪਰ ਗਿਆ ਵਰਤਾਰਾ, ਉਹਨਾਂ ਦੀਆਂ ਜ਼ਿੰਦਗੀਆਂ ਤਾਂ ਉਹਦਾ ਪੀੜ੍ਹੀਆਂ ਤੱਕ ਵੀ ਨਾ ਨਾਰਮਲ ਹੋ ਸਕਣ। ਸੋ ਏਜੰਟਾਂ ਦੇ ਖਿਲਾਫ ਜਿਹੜੀ ਕਾਰਵਾਈ ਦੀ ਗੱਲ ਹੈ, ਸਖਤੀ ਤਾਂ ਹੋਣੀ ਚਾਹੀਦੀ ਹੈ। ਪਰ ਇੱਕ ਸਵਾਲ ਇਹ ਵੀ ਹੈ ਵੀ ਐਡੇ ਵੱਡੇ ਗਰੋਹ, ਅਸੀਂ ਗੈਂਗਸਟਰਾਂ ਦੀ ਗੱਲ ਕਰਦੇ ਹਾਂ, ਅਸੀਂ ਵੱਖਵਾਦੀਆਂ ਦੀ ਗੱਲ ਕਰਦੇ ਹਾਂ, ਅਸੀਂ ਖਾਲਿਸਤਾਨੀਆਂ ਦੀ ਗੱਲ ਕਰਦੇ ਹਾਂ, ਅਸੀਂ ਨਕਸਲੀਆਂ ਦੀ ਗੱਲ ਕਰਦੇ ਹਾਂ, ਇਹ ਕਿਹਦੇ ਨਾਲੋਂ ਘੱਟ ਹੈ ਜਿਨ੍ਹਾਂ ਨੇ ਪੂਰੀ ਮਾਨਵਤਾ ਹੀ ਵੇਚ ਦਿੱਤੀ, ਨਾਲੇ ਪੈਸੇ ਲਏ, ਨਾਲੇ ਮਾਨਵਤਾ ਨੂੰ ਸ਼ਰਮਸਾਰ ਕੀਤਾ। ਇਹਨਾਂ ਦੇ ਖਿਲਾਫ ਹਿੰਦੁਸਤਾਨ ਦੀ ਸਰਕਾਰ, ਦੂਜੀਆਂ ਸਰਕਾਰਾਂ ਨੇ ਕਿਉਂ ਨਹੀਂ ਕਾਰਵਾਈ ਕੀਤੀ? ਮੈਂ ਦੇਖ ਰਿਹਾ ਸੀ ਕਿ ਮੀਡੀਆ ਦੇ ਅੰਦਰ, ਮੀਡੀਆ ਦਾ ਸਾਰਾ ਨਹੀਂ ਕਿਸੇ ਇਸ ਤਰੀਕੇ ਨਾਲ ਉਭਾਰ ਰਿਹਾ ਕਿ ਜਿਵੇਂ ਜਿਹੜੇ ਵਾਪਸ ਆਏ ਹੈ ਇੱਕ ਖਾਸ ਕਿਸਮ ਦਾ ਭਾਈਚਾਰਾ ਹੈ, ਜਿਨ੍ਹਾਂ ਨੂੰ ਕੋਈ ਇੱਦਾਂ ਦੀ ਕੋਈ ਖਾਸ ਖੁੱਲ੍ਹ ਮਿਲਦੀ ਹੈ ਜਾਣ ਦੀ, ਕੋਈ ਚਿੱਠੀ ਪੱਤਰ ਲੈਂਦੇ ਆ, ਜਾ ਕੇ ਚਲੇ ਜਾਂਦੇ ਆ। ਇਹ ਤਾਂ 30 ਲੋਕ ਸੀ ਜਿਹੜੇ ਗਏ ਆ, ਵਾਪਸ ਆਏ ਆ, ਔਰ ਉਹਨਾਂ ਚੋਂ ਇੱਕ ਵੀ ਕੋਈ ਐਸਾ ਨਹੀਂ ਜਿਹਦਾ ਕੋਈ ਧਰਮ ਨਾਲ ਜਾਂ ਇਸ ਮੁੱਦੇ ਨਾਲ ਸੰਬੰਧ ਹੋਵੇ। ਸਾਰੇ ਵੱਡੇ ਵੱਡੇ ਠੱਗਾਂ ਏਜੰਟਾਂ ਦੇ ਰਾਹੀਂ ਵਾਪਸ ਗਏ ਆ। ਤੇ ਫਿਰ ਇਹ ਮਾਮਲਾ ਕਿਉਂ ਉਠਾਇਆ ਜਾ ਰਿਹਾ ਹੈ? ਕਿਧਰੇ ਇਹ ਵੀ ਲੱਗਦਾ ਹੈ ਕਿ ਵੀ ਇਸ ਤਰੀਕੇ ਨਾਲ ਮੁੱਦਾ ਇਹੋ ਜਿਹਾ ਉਠਾਓ ਕਿ ਜੋ ਏਜੰਟਾਂ ਨੇ ਠੱਗੀਆਂ ਠੋਰੀਆਂ ਕੀਤੀਆਂ, ਐਡਾ ਵੱਡਾ ਘਾਣ ਕਰਤਾ, ਸਾਡੇ ਮੁਲਕ ਨੂੰ ਸ਼ਰਮਸਾਰ ਕਰ ਦਿੱਤਾ, ਵੀ ਉਹਨਾਂ ਤੇ ਮਿੱਟੀ ਪਾਈ ਜਾਵੇ, ਮਾਮਲਾ ਹੋਰ ਪਾਸੇ ਨੂੰ ਤੋਰ ਲਓ। ਯਾਨੀ ਸਾਡੇ ਕੋਲੇ ਜੇ ਅਸੀਂ ਆਪਾਂ ਸਰਕਾਰਾਂ ਦੀ ਗੱਲ ਕਰਦੇ ਹਾਂ, ਪੋਲੀਟੀਕਲ ਪਾਰਟੀਆਂ ਦੀ ਗੱਲ ਕਰਦੇ ਹਾਂ, ਕਿਤੇ ਸਾਨੂੰ ਮੀਡੀਆ ਨੂੰ ਆਪਣੀ ਪੀੜ੍ਹੀ ਹੇਠਾਂ ਨੂੰ ਸੋਟਾ ਮਾਰਨਾ ਚਾਹੀਦਾ। ਅਸੀਂ ਫੇਕ ਕੋਈ ਜਿਹੜੀ ਹੈਗੀ ਹੈ ਇੱਦਾਂ ਦੀ ਵੀਡੀਓ ਕ੍ਰੀਏਟ ਕਰਕੇ ਕਹਿ ਕੇ ਫੇਕ ਹੈ, ਜਿਹਦਾ ਸਬੂਤ ਵੀ ਕੋਈ ਨਹੀਂ ਹੁੰਦਾ, ਨਾ ਕੱਲ੍ਹ ਨੂੰ ਹੋਣਾ ਹੈ, ਉਹਦੇ ਨਾਂ ਦੇ ਉੱਤੇ ਘੰਟਾ ਘੰਟਾ ਅੱਧਾ ਘੰਟਾ ਬਹਿਸਾਂ ਹੋ ਰਹੀਆਂ। ਮੈਨੂੰ ਉਹਨਾਂ ਲੋਕਾਂ ਤੇ ਵੀ ਤਰਸ ਆਉਂਦਾ, ਉਹਨਾਂ ਆਗੂਆਂ ਤੇ ਵੀ, ਜਿਹੜੇ ਫੇਕ ਵੀਡੀਓ ਤੇ ਆ ਕੇ ਬਹਿਸਾਂ ਕਰਦੇ, ਇੱਕ ਦੂਜੇ ਨੂੰ ਗਾਲੀ ਗਲੋਚ ਕਰਦੇ ਆ। ਜਿਹੜੀ ਮੁੱਦਾ ਤਾਂ ਮੁਲਕ ਦਾ ਇਹ ਹੈ ਕਿ ਕਿਸ ਕਦਰ ਸਾਡਾ ਮੁਲਕ ਲੁੱਟਿਆ ਗਿਆ, ਕਿਸ ਕਦਰ ਸ਼ਰਮਸਾਰ ਸਾਡੇ ਨੌਜਵਾਨ ਕਿੱਦਾਂ ਗਏ, ਕਿੱਦਾਂ ਧੱਕੇ ਖਾ ਕੇ ਵਾਪਸ ਆ ਰਹੇ ਆ, ਜ਼ਮੀਨਾਂ ਵੇਚਤੀਆਂ ਲੋਕਾਂ ਨੇ, ਡੰਗਰ ਵੇਚਤੇ, ਗਹਿਣੇ ਵੇਚਤੇ।
ਉਹਨਾਂ ਦੀ ਗੱਲ ਕਰਨ ਦੀ ਥਾਂ ਤੁਸੀਂ ਹੋਰ ਪਾਸੇ ਨੂੰ ਕੋਈ ਤਾਣੀ ਤੋਰ ਲਈ ਹੈ। ਉਹ ਇਹ ਵੀ ਬਸ ਨਹੀਂ ਕਿ ਜਿਹੜੇ ਤੋਰਨ ਵਾਲੇ ਤਾਂ ਤੋਰਦੇ ਹੀ ਤੋਰਦੇ ਆ, ਪਰ ਜਿਨ੍ਹਾਂ ਨੂੰ ਸੱਦਿਆ ਜਾਂਦਾ ਮੀਡੀਆ ਤੇ ਆਉਣਾ ਵੀ ਸ਼ਾਇਦ ਲੱਗਦਾ, ਕਈ ਲੋਕਾਂ ਨੂੰ ਲੱਗਦਾ ਕਿ ਬੜੀ ਚੰਗੀ ਗੱਲ ਹੈ, ਮੀਡੀਆ 'ਚ ਮੈਨੂੰ ਦਿਖਾਇਆ ਜਾ ਰਿਹਾ। ਸੋ ਉੱਥੇ ਗਾਲੀ ਗਲੋਚ ਹੋਰ ਢੰਗ ਨਾਲ ਸ਼ੁਰੂ ਹੋਇਆ। ਕਿਧਰੇ ਇਹ ਵੀ ਜ਼ਿੰਮੇਵਾਰੀ ਬਣਦੀ ਹੈ ਮੀਡੀਆ ਦੀ ਕਿ ਜਿਹੜਾ ਮੁੱਦਾ ਹੈਗਾ, ਮੁੱਦਿਆਂ ਤੇ ਗੱਲ ਜ਼ਰੂਰ ਕਰੀ ਜਾਵੇ। ਜੋ ਵੀ ਦੋਸ਼ੀ ਹੈ, ਚਾਹੇ ਮੀਡੀਆ ਦਾ ਏਜੰਟ ਹੈ, ਚਾਹੇ ਕੋਈ ਹੋਰ ਕਿਸੇ ਏਜੰਸੀ ਦਾ ਏਜੰਟ ਹੈ, ਚਾਹੇ ਕਿਸੇ ਪੋਲੀਟੀਕਲ ਪਾਰਟੀ ਦਾ ਏਜੰਟ ਹੈ, ਚਾਹੇ ਕੋਈ ਚਿੱਠੀਆਂ ਦੇਣ ਵਾਲਾ, ਨਹੀਂ ਚਿੱਠੀਆਂ ਦੇਣ ਵਾਲਾ, ਵਾਸਤਵਿਕ ਪ੍ਰਸਥਿਤੀਆਂ, ਜ਼ਮੀਨੀ ਹਕੀਕਤਾਂ ਤੇ ਇਸ ਮੁੱਦੇ ਦੇ ਉੱਤੇ ਸਾਨੂੰ ਜਿਹੜੀ ਹੈਗੀ ਹੈ ਆਪਣੀਆਂ ਜਿਹੜੀਆਂ ਗੇਮਾਂ ਨਹੀਂ ਖੇਡਣੀਆਂ ਚਾਹੀਦੀਆਂ। ਪੰਜਾਬ ਲੁੱਟਿਆ ਗਿਆ, ਮੁਲਕ ਲੁੱਟਿਆ ਜਾ ਰਿਹਾ, ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤਾਂ ਬਰਬਾਦ ਹੋ ਗਈਆਂ। ਇਹਨਾਂ ਮੁੱਦਿਆਂ ਨੂੰ ਸੰਜੀਦਗੀ ਨਾਲ ਲੈਣ ਦੀ ਲੋੜ ਹੈ। ਇਹਨਾਂ ਮੁੱਦਿਆਂ ਤੇ ਆਪਣੀ ਟੀਆਰਪੀ ਨਹੀਂ ਬਣਾਉਣ ਦੀ ਲੋੜ ਹੋਣੀ ਚਾਹੀਦੀ। ਜੀ।
ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਜ਼ਿਕਰ ਕਰਾਂਗੇ ਕਲਕੱਤਾ ਜ਼ਬਰ ਜਨਾਹ ਮਾਮਲੇ ਦੇ ਵਿੱਚ ਵੱਡੀ ਅਪਡੇਟ ਹੈ, ਜਿਸ ਤੇ ਜ਼ਿਕਰ ਪਹਿਲਾਂ ਵੀ ਕੀਤਾ ਸੀ ਕਿ ਮੌਤ ਦੀ ਮੰਗ ਕੀਤੀ ਜਾ ਰਹੀ ਹੈ ਦੋਸ਼ੀ ਦੇ ਲਈ। ਸੂਬਾ ਸਰਕਾਰ ਨੇ ਪਟੀਸ਼ਨ ਪਾਈ ਸੀ ਕਲਕੱਤਾ ਕੋਰਟ ਦੇ ਵਿੱਚ, ਹਾਈ ਕੋਰਟ ਦੇ ਵਿੱਚ, ਕਿ ਮੌਤ ਦੀ ਸਜ਼ਾ ਸੁਣਾਈ ਜਾਵੇ, ਪਰ ਉਸ ਅਪੀਲ ਨੂੰ, ਪਟੀਸ਼ਨ ਨੂੰ ਰੱਦ ਕਰ ਦਿੱਤਾ ਹੈ। ਹਾਈ ਕੋਰਟ ਦਾ ਕਹਿਣਾ ਹੈ ਕਿ ਇਹ ਸਿਰਫ ਪਟੀਸ਼ਨ ਹੈ ਜਿਹੜੀ ਇਹ ਸੀਬੀਆਈ ਦੇ ਵੱਲੋਂ ਪਾਈ ਜਾ ਸਕਦੀ ਹੈ। ਉਧਰ ਸੁਪਰੀਮ ਕੋਰਟ ਨੇ ਇਸ ਕੇਸ ਦੇ ਵਿੱਚ ਮੁੜ ਜਾਂਚ ਕਰਨ ਵਾਲੀ ਜਿਹੜੀ ਮਾਪਿਆਂ ਦੀ ਪਟੀਸ਼ਨ ਸੀ, ਉਹਨੂੰ ਵੀ ਰੱਦ ਕਰ ਦਿੱਤਾ ਹੈ। ਜੀ।
ਦੇਖੋ, ਸੁਪਰੀਮ ਕੋਰਟ ਆਪਣਾ ਕਾਨੂੰਨੀ ਨਜ਼ਰੀਆ ਉਹਨਾਂ ਜਿਸ ਤਰੀਕੇ ਨਾਲ ਲਿਆ, ਆਪਾਂ ਉਹਨਾਂ ਦਾ ਇੱਕ ਐਂਗਲ ਹੈ ਇਸ ਗੱਲ ਦਾ, ਜਿੱਦਾਂ ਸੀਬੀਆਈ ਦਾ ਤੁਸੀਂ ਜ਼ਿਕਰ ਕੀਤਾ ਕਿ ਸੀਬੀਆਈ ਹੀ ਅਧਿਕਾਰ ਰੱਖਦੀ ਹੈ, ਪਰ ਮਾਪਿਆਂ ਦੀ ਆਪਣੀ ਇੱਕ ਭਾਵਨਾ ਹੈਗੀ ਹੈ, ਜਿਸ ਕਦਰ ਉਹਨਾਂ ਦੀ ਬੇਟੀ ਨਾਲ ਜੋ ਗੈਰ ਮਾਨਵੀ ਢੰਗ ਵਤੀਰਾ ਅਪਣਾਇਆ ਗਿਆ, ਜਿਸ ਤਰੀਕੇ ਨਾਲ ਉਸਦੀ ਮੌਤ ਹੋਈ ਹੈ, ਉਹ ਸਾਰਾ ਕੁਝ ਵਰਤਾਰਾ ਮਾਪਿਆਂ ਨਾਲ ਤਾਂ ਇਹ ਗੱਲ ਕਰਨੀ ਕਰਨੀ ਹੈ। ਮੈਂ ਕਹਿੰਦਾ ਕਿ ਪੂਰਾ ਹਿੰਦੁਸਤਾਨ ਉਸ ਬੇਟੀ ਦੇ ਨਾਲ ਆ ਕੇ ਖੜਾ ਹੋ ਗਿਆ ਸੀ ਕਿ ਜਿਹਨੇ ਵੀ ਦਰਿੰਦੇ ਨੇ ਐਡਾ ਵੱਡਾ ਕਾਰਾ ਕੀਤਾ ਹੈ, ਜਿਹੜਾ ਹਿੰਦੁਸਤਾਨ ਦੇ ਮੂੰਹ ਦੇ ਉੱਤੇ ਕਾਲਖ ਪੋਤੀ ਹੈ, ਉਹਨੂੰ ਮੌਤ ਦੀ ਸਜ਼ਾ ਮਿਲਣੀ ਚਾਹੀਦੀ ਹੈ। ਮੈਂ ਕਹਿੰਦਾ ਮਾਪਿਆਂ ਦੀ ਮੰਗ ਨਹੀਂ, ਪੂਰੇ ਮੁਲਕ ਦੀ ਮੰਗ ਹੈਗੀ ਹੈ। ਪਰ ਸੁਪਰੀਮ ਕੋਰਟ ਆਪਣੇ ਕਾਨੂੰਨੀ ਨਜ਼ਰੀਏ ਨਾਲ ਦੇਖਦੇ ਆ, ਉਹਦੇ ਕੋਈ ਟੈਕਨੀਕਲ ਜਿਹੜੀਆਂ ਗੱਲਾਂ ਹੋ ਸਕਦੀਆਂ ਨੇ, ਲੀਗਲ ਇਸ਼ੂ ਹੋ ਸਕਦੇ ਆ, ਮਾਪੇ ਜਾਂ ਜਿਹੜੇ ਉਹ ਲੜਕੀ ਦੇ ਸ਼ੁਭਚਿੰਤਕ ਹੈ, ਉਹਨਾਂ ਦੀ ਜਿਹੜੀ ਮਦਦ ਤੇ ਖੜੇ ਹੈ, ਉਹਨਾਂ ਵੱਲੋਂ ਦੇਖੇ ਜਾਣ ਦੀ ਲੋੜ ਹੈ ਕਿ ਕਾਨੂੰਨੀ ਤੌਰ ਤੇ ਇਸ ਮਾਮਲੇ ਨੂੰ ਕਿਵੇਂ ਅੱਗੇ ਵਧਾਇਆ ਜਾ ਸਕਦਾ ਹੈ। ਮੌਤ ਦੀ ਸਜ਼ਾ ਦੀ ਮੰਗ ਕਰਨਾ ਮਾਪਿਆਂ ਦਾ ਤਾਂ ਅਧਿਕਾਰ ਹੈ ਹੀ ਹੈ। ਮੈਂ ਕਹਿੰਦਾ ਕਿ ਪੂਰਾ ਹਿੰਦੁਸਤਾਨ ਮੰਗ ਕਰ ਰਿਹਾ ਕਿ ਇਹੋ ਜਿਹੇ ਦਰਿੰਦੇ ਲਈ ਮੌਤ ਦੀ ਸਜ਼ਾ ਤੋਂ ਘੱਟ ਹੋਣਾ ਹੀ ਨਹੀਂ ਚਾਹੀਦਾ। ਜੀ।
ਜੀ ਸਿੱਧੂ ਸਾਹਿਬ, ਅੱਗੇ ਜ਼ਿਕਰ ਕਰਾਂਗੇ ਉੱਘੇ ਕਾਰੋਬਾਰੀ, congress ਦੇ ਵੱਡੇ ਲੀਡਰ ਤੇ ਮੌਜੂਦਾ ਐਮਐਲਏ ਰਾਣਾ ਗੁਰਜੀਤ। ਲਗਾਤਾਰ 2 ਦਿਨਾਂ ਤੋਂ ਉਹਨਾਂ ਦੇ ਘਰ ਤੇ ਰੇਡ ਕੀਤੀ ਜਾ ਰਹੀ ਹੈ, ਛਾਪੇਮਾਰੀ, ਉਹਨਾਂ ਦਾ ਘਰ ਸਾਰਾ ਫਰੋਲ ਦਿੱਤਾ ਗਿਆ। ਅੱਜ ਵੀ ਉਹ ਸਿਲਸਿਲਾ ਉਸੇ ਤਰ੍ਹਾਂ ਹੀ ਜਾਰੀ ਹੈ ਜਿਹੜਾ ਉਹ ਰਿਹਾ। ਸੋ ਕਿਸ ਤਰ੍ਹਾਂ ਦੇਖਦੇ ਹੋ ਕਿ ਮੁਸੀਬਤਾਂ ਵੱਡੇ ਲੀਡਰਾਂ ਦੇ ਲਈ ਜਾਂ ਕਹਿ ਲਓ ਕਿ ਬਿਜ਼ਨਸਮੈਨਾਂ ਦੇ ਲਈ ਇਸ ਸਮੇਂ ਬਣੀਆਂ ਹੋਈਆਂ ਨੇ, ਪਰ ਕਿਤੇ ਨਾ ਕਿਤੇ ਇਸ ਨੂੰ ਇਹ ਵੀ ਕਿਹਾ ਜਾ ਰਿਹਾ ਕਿ ਇਹ ਸਿਆਸਤ ਹੈ, ਬਦਲਾਖੋਰੀ ਦੀ ਨੀਤੀ ਅਪਣਾਈ ਜਾ ਰਹੀ ਹੈ? ਜੀ।
ਪ੍ਰਭ, ਜਿੱਦਾਂ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ, ਦੇਖੋ ਸਿਆਸਤ ਦਾ ਵੱਖਰਾ ਹੀ ਸੰਸਾਰ ਆ, ਵੱਖਰੀ ਦੁਨੀਆ ਹੈ, ਸਧਾਰਨ ਲੋਕ ਤਾਂ ਹੁੰਦੇ ਨਹੀਂ। ਹੁਣ ਜਦੋਂ ਆਪਾਂ ਰਾਣਾ ਗੁਰਜੀਤ ਦੀ ਗੱਲ ਕਰਦੇ ਹਾਂ, ਉਹ ਵਿਧਾਇਕ ਹੈਗੇ ਆ, ਕੈਬਨਿਟ ਮੰਤਰੀ ਰਹੇ ਆ, ਜਾਣਿਆ ਪਛਾਣਿਆ ਪਰਿਵਾਰ ਹੈ, ਕਾਰੋਬਾਰੀ ਹੈ। ਯੂਪੀ 'ਚ ਉਹਨਾਂ ਦੀ ਸ਼ੂਗਰ ਮਿਲਜ਼ ਆ, ਪੰਜਾਬ 'ਚ ਵੱਡੇ ਕਾਰੋਬਾਰ ਹੈ, ਕਈ ਜਗ੍ਹਾ ਤੇ ਉਹਨਾਂ ਦੀ ਜਾਇਦਾਦਾਂ ਹੋਣਗੀਆਂ। ਇਸ ਮਾਮਲੇ 'ਚ ਜਿਹੜੀ ਸ਼ਿਕਾਇਤ ਆਈ ਹੈ, ਜਿਹੜੀ ਜਾਂਚ ਪੜਤਾਲ ਹੋ ਰਹੀ ਹੈ, ਇਹਦਾ ਜਵਾਬ ਤਾਂ ਉਹੀ ਦੇਣਗੇ। ਪਰ ਅਕਸਰ ਇਹ ਕਿਹਾ ਜਾਂਦਾ ਕਿ ਜਦੋਂ ਇੱਦਾਂ ਵੱਡੇ ਆਗੂਆਂ ਦੇ ਘਰਾਂ ਦੇ ਉੱਤੇ ਉਹਨਾਂ ਦੀ ਪ੍ਰਾਪਰਟੀਆਂ ਦੀ ਜਾਂਚ ਦਾ ਮਾਮਲਾ ਆਉਂਦਾ ਹੈ, ਚਾਹੇ ਉਹ ਪੰਜਾਬ ਸਰਕਾਰ ਕਰੇ ਚਾਹੇ ਕੇਂਦਰ ਦੀਆਂ ਏਜੰਸੀਆਂ ਕਰਨ, ਤਾਂ ਅਕਸਰ ਹੀ ਕਿਹਾ ਜਾਂਦਾ ਹੈ ਕਿ ਇਹ ਮਾਮਲਾ ਜਿਹੜਾ ਸਿੱਧੇ ਤੌਰ ਤੇ ਬਦਲਾਖੋਰੀ ਦੀ ਭਾਵਨਾ ਨਾਲ ਹੀ ਕਾਰਵਾਈ ਕੀਤੀ ਜਾ ਰਹੀ ਹੈ। ਆਪਾਂ ਸਾਰੇ ਜਾਣਦੇ ਹਾਂ, ਹੁਣੇ ਆਪਾਂ ਇਲੈਕਸ਼ਨ ਦੀ ਗੱਲ ਕਰਕੇ ਹਟੇ ਹਾਂ, ਉੱਥੇ ਵੀ ਸ਼ਰਾਬ ਘੁਟਾਲੇ ਦੀ ਗੱਲ ਆਈ, ਇੱਦਾਂ ਹੀ ਆਪ ਦੇ ਆਗੂ ਉਹਨਾਂ ਦੇ ਕੋਈ ਦੋਸ਼ਾਂ ਦੀ ਗੱਲ ਆਈ। ਉਹਨਾਂ ਬਾਰੇ ਜੋ ਆਪ ਵੱਲੋਂ ਕਿਹਾ ਜਾ ਰਿਹਾ, ਉਹਨਾਂ ਦਾ ਸਾਫ਼ ਕਹਿਣਾ ਹੈ ਕਿ ਭਾਜਪਾ ਦੀ ਜਿਹੜੀ ਲੀਡਰਸ਼ਿਪ ਹੈ, ਸਰਕਾਰ ਹੈ, ਕੇਂਦਰ ਦੀ ਸਰਕਾਰ ਹੈ, ਪੁਲਿਸ ਹੈ, ਉਹ ਬਦਲੇਖੋਰੀ ਦੀ ਭਾਵਨਾ ਨਾਲ ਕਾਰਵਾਈ ਕਰ ਰਹੀ ਹੈ। ਪਰ ਦੂਜੇ ਪਾਸੇ ਜੇ ਭਾਜਪਾ ਦੀ ਆਪਾਂ ਗੱਲ ਸੁਣੀਏ, ਉਹ ਕਹਿੰਦੇ ਕਾਨੂੰਨ ਆਪਣੀ ਕਾਰਵਾਈ ਕਰਦਾ ਹੈ। ਹੁਣ ਦੋ ਨਜ਼ਰੀਏ ਇਹਦੇ 'ਚ, ਜਿਹੜੇ ਵੱਡੇ ਰਾਜਸੀ ਆਗੂ ਦੇ ਘਰ ਦੇ ਉੱਤੇ ਦੀ ਪ੍ਰਾਪਰਟੀ ਦੀ ਪੜਤਾਲ ਕੀਤੀ ਜਾ ਰਹੀ ਹੈ, ਛਾਪਾ ਮਾਰਿਆ ਗਿਆ ਹੈ, ਇਹਦਾ ਜਵਾਬ ਤਾਂ ਰਾਣਾ ਗੁਰਜੀਤ ਹੀ ਦੇਣਗੇ ਕੀ ਸਹੀ ਹੈ ਕੀ ਨਹੀਂ ਗਲਤ। ਪਰ ਅਕਸਰ ਇਹ ਹੁੰਦਾ ਹੈ ਕਿ ਜਦੋਂ ਇੱਦਾਂ ਦੀ ਛਾਪਾਮਾਰੀ ਹੁੰਦੀ ਹੈ, ਕਿਸੇ ਰਾਜਸੀ ਆਗੂ ਨੂੰ ਹੱਥ ਪਾਇਆ ਜਾਂਦਾ ਹੈ। ਪਹਿਲੇ ਰਾਜਸੀ ਆਗੂ ਨਹੀਂ, ਇੱਦਾਂ ਬਹੁਤ ਸਾਰੇ ਆਗੂ ਹੈ ਪੰਜਾਬ ਦੇ, ਕਿੰਨੇ ਹੋਣਗੇ ਜਿਹੜੇ ਕਿ ਜੇਲ੍ਹਾਂ ਵੀ ਕੱਟ ਕੇ ਹੈ, ਜਿਨ੍ਹਾਂ ਦੇ ਕੇਸ ਵੀ ਚੱਲਦੇ ਆ। ਕਿਸੇ ਨਾਲ ਗੱਲ ਕਰਕੇ ਦੇਖ ਲਓ, ਸਾਰੇ ਇਹੀ ਗੱਲ ਆਖਣਗੇ ਕਿ ਰਾਜਸੀ ਬਦਲੇਖੋਰੀ ਦੀ ਭਾਵਨਾ ਹੈ। ਸੋ ਰਾਜਸੀ ਬਦਲੇਖੋਰੀ ਦੀ ਭਾਵਨਾ ਹੈ ਕਿ ਨਹੀਂ ਹੈ, ਇਹਦਾ ਏਜੰਸੀਆਂ ਜਵਾਬ ਦਿੰਦੀਆਂ, ਤੇ ਜਾਂ ਫਿਰ ਜਿਹੜਾ ਹੈਗਾ ਜਦੋਂ ਇਲੈਕਸ਼ਨ ਦਾ ਮੌਕਾ ਆਉਂਦਾ ਲੋਕ ਜਵਾਬ ਦਿੰਦੇ ਆ ਕਿ ਕੌਣ ਸਹੀ ਹੈ ਕੌਣ ਗਲਤ।
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਤੇ ਅਹਿਮ ਜਾਣਕਾਰੀ ਸਾਂਝੀ ਕੀਤੀ।
ਮਿਹਰਬਾਨੀ।
ਜੀ। ਸੋ ਜਿਸ ਤਰ੍ਹਾਂ ਸਿੱਧੂ ਸਾਹਿਬ ਨੇ ਜ਼ਿਕਰ ਕੀਤਾ ਹੈ ਕਿ ਜਿਹੜੀ ਇਹ ਛਾਪੇਮਾਰੀ ਚੱਲ ਰਹੀ ਹੈ, ਇਹਦੇ ਚੋਂ ਨਿਕਲੇਗਾ ਕੀ, ਉਹ ਚੀਜ਼ਾਂ ਇਹ ਦੱਸਣਗੀਆਂ ਕਿ ਇਹ ਛਾਪੇਮਾਰੀ ਕਿੰਨੀ ਕੁ ਅਸਲ ਤਰੀਕੇ ਨਾਲ ਕੀਤੀ ਗਈ ਹੈ ਜਾਂ ਫਿਰ ਬਦਲਾਖੋਰੀ ਦੇ ਤਰੀਕੇ ਨਾਲ ਕਿੰਨੀ ਕੀਤੀ ਗਈ ਹੈ, ਕਿਉਂਕਿ ਪਹਿਲਾਂ ਵੀ ਕਈ ਕਾਂਗਰਸੀ ਲੀਡਰ ਨੇ ਜਿਹੜੇ ਬਾਅਦ ਦੇ ਵਿੱਚ ਕਈ ਕੇਸਾਂ ਦੇ ਵਿੱਚ ਉਹ ਫਾਰਗ ਹੈ ਜਿਹੜੇ ਉਹ ਹੋ ਚੁੱਕੇ ਨੇ। ਉਧਰ ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਨਗਰ ਨਿਗਮ ਹਾਊਸ ਦੀ ਅੱਜ ਪਹਿਲੀ ਮੀਟਿੰਗ ਹੋਈ ਮੇਅਰ ਬਣਨ ਤੋਂ ਬਾਅਦ, ਤੇ ਆਪਸ ਦੇ ਵਿੱਚ ਕਾਫੀ ਹੰਗਾਮਾ ਰਿਹਾ। aamadmiparty ਤੇ congress ਨੇ ਕਈ ਮੁੱਦਿਆਂ ਦੇ ਉੱਪਰ ਹੰਗਾਮਾ ਜਿਹੜਾ ਉਹ ਕੀਤਾ, ਤੇ ਹੁਣ ਦੇਖਣਾ ਹੋਏਗਾ ਕਿ ਚੰਡੀਗੜ੍ਹ ਦੀ ਡਿਵੈਲਪਮੈਂਟ ਦੀ ਕੋਈ ਗੱਲ ਹੋਏਗੀ ਜਾਂ ਇਸੇ ਤਰ੍ਹਾਂ ਹੰਗਾਮੇ ਹੁੰਦੇ ਰਹਿਣਗੇ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।